Sarbjit sangrurvi ਦੀ ਰਚਨਾ। ਹੁਣ ਤਾਂ ਤੁਸਾਂ ਨੇ ਖ਼ਾਬਾਂ ਵਿੱਚ ਵੀ ਆਉਣਾ ਛੱਡ ਦਿੱਤਾ। ਹੁਣ ਤਾਂ ਤੁਸਾਂ ਨੇ ਖ਼ਾਬਾਂ ਵਿੱਚ ਵੀ ਆਉਣਾ ਛੱਡ ਦਿੱਤਾ। ਹੁਣ ਤਾਂ ਤੁਸਾਂ ਨੇ ਲਾ ਲਾ ਲਾਰੇ ਸਾਨੂੰ ਤੜਫਾਣਾ ਛੱਡ ਦਿੱਤਾ, ਤੜਫਾਣਾ ਛੱਡ ਦਿੱਤਾ। ਹੁਣ ਤਾਂ ਤੁਸਾਂ ਨੇ, ਹੁਣ ਤਾਂ ਤੁਸਾਂ ਨੇ, ਹੁਣ ਤਾਂ ਤੁਸਾਂ ਨੇ ਖ਼ਾਬਾਂ ਵਿੱਚ ਵੀ, ਖ਼ਾਬਾਂ ਵਿੱਚ ਵੀ ਆਉਣਾ ਛੱਡ ਦਿੱਤਾ, ਆਉਣਾ ਛੱਡ ਦਿੱਤਾ। ਹੁਣ ਤਾਂ ਤੁਸਾਂ ਨੇ, ਹੁਣ ਤਾਂ ਤੁਸਾਂ ਨੇ, ਹੁਣ ਤਾਂ।